ਸਪੀਕਰ ਲਗਾ ਕੇ ਉੱਚੀ ਉੱਚੀ ਸਮਾਨ ਵੇਚਣ ਵਾਲਿਆਂ ਨੇ ਦੁਕਾਨਦਾਰ ਅਤੇ ਆਮ ਲੋਕਾਂ ਦਾ ਜੀਣਾ ਕੀਤਾ ਹਰਾਮ।
ਸਾਡਾ ਸਮਾਨ ਚੱਕ ਲੈਂਦੇ, ਇਹਨਾਂ ਨੂੰ ਪਰੇ ਨਹੀਂ ਕਰਦੇ। ਇਹਦਾ ਹੱਲ ਦੱਸੋ। ਸਾਡਾ ਸਮਾਨ ਚੱਕਿਆ ਜਾਂਦਾ, ਬਾਕੀ ਉਹ ਇਹਨਾਂ ਇਹਨਾਂ ਨੂੰ ਕਿਉਂ ਨਹੀਂ ਚੱਕਦੇ, ਸਾਨੂੰ ਦੱਸਣ।
ਅਨਾਉਂਸਮੈਂਟ ਹੋਈ ਸੀ, ਕੋਈ ਵੀ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਸਮਾਨ ਨਹੀਂ ਕੱਢੇਗਾ, ਜੇਕਰ ਕੱਢੇਗਾ ਤਾਂ ਉਹ ਚੁੱਕ ਲਿਆ ਜਾਵੇਗਾ ਤੇ ਉਸ 'ਤੇ ਕਾਰਵਾਈ ਹੋਵੇਗੀ।
ਬਾਜ਼ਾਰ ਵਿੱਚ ਗੈਰ ਕਾਨੂੰਨੀ ਕਬਜ਼ੇ ਕਰਨ ਵਾਲਿਆਂ ਦੇ ਵੀ ਹੌਸਲੇ ਬੁਲੰਦ।
ਕੰਪਲੇਂਟ ਹੁਣ ਕਿਹਨੂੰ ਕਰੀਏ ਜੀ, ਕੋਈ ਸੁਣਦਾ ਤਾਂ ਹੈ ਨਹੀਂ। ਦੋ ਤਿੰਨ ਵਾਰ ਤਾਂ ਇਹਦਾ ਸਮਾਨ ਚੱਕ ਕੇ ਲੈ ਗਏ ਵੀਰ ਦਾ, ਅੰਦਰੋਂ ਵਾਲੇ ਕਮੇਟੀ ਵਾਲੇ।
ਪੁੱਛਣਾ ਚਾਹੁੰਦਾ ਨਗਰ ਕੌਂਸਲ ਨੂੰ ਕਿ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਲਈ ਹੀ ਹੈ? ਟੈਂਪੂ ਵਾਲੇ, ਰੇਹੜੀਆਂ ਵਾਲੇ ਸ਼ਰੇਆਮ ਸੜਕ ਦੇ ਉੱਤੇ ਰੁਕ ਕੇ ਆਪਣਾ ਸਮਾਨ ਵੇਚਦੇ ਹਨ ਤੇ ਵੱਡੇ ਵੱਡੇ ਲਾਊਡ ਸਪੀਕਰ ਫੁੱਲ ਆਵਾਜ਼ ਦੇ ਵਿੱਚ ਕਰਦੇ ਹਨ, ਜਿਸ ਨਾਲ ਕਿ ਸਾਨੂੰ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਕੋਈ ਹਾਰਟ ਪੇਸ਼ੈਂਟ ਹੋਵੇ, ਕੱਲ੍ਹ ਨੂੰ ਕੋਈ ਕਿਸੇ ਨੂੰ ਗੱਲਬਾਤ ਹੋ ਜਾਵੇ ਤਾਂ ਇਸਦਾ ਜ਼ਿੰਮੇਵਾਰ ਕੌਣ ਹੈ?
ਨਗਰ ਕੌਂਸਲ SAMRALA, ਪੁਲਿਸ ਪ੍ਰਸ਼ਾਸਨ ਸੁੱਤੇ ਕੁੰਭ ਕਰਨੀ ਨੀਂਦ।
ਕਿ ਰੇਹੜੀਆਂ ਮੈਂ ਦੇ ਦੇਣਾ ਇਹਨੂੰ ਕਿਤੇ ਜਗ੍ਹਾ ਅਲੱਗ, ਜਾਂ ਫਿਰ ਇਹਨਾਂ ਦੀ ਵੀ ਚੱਕਣ, ਅਸੀਂ ਵੀ ਅੱਗੇ ਤੱਕ ਲਾਈਏ ਸਮਾਨ। ਸਾਨੂੰ ਇਹ ਆ ਕੇ ਰੋਹ ਪਾਉਂਦੇ ਨੇ, ਚੱਕ ਕੇ ਲੈ ਜਾਂਗੇ, ਉਹ ਕਰਾਂਗੇ, ਇਹ ਕਰਾਂਗੇ। ਇਹਦਾ ਹੱਲ ਦੱਸੋ।
ਜੇ ਕੋ ਘਰ ਦੇ ਵਿੱਚ ਪੰਜ ਮੈਂਬਰ, ਇਕੱਲੀ ਲੇਡੀਜ਼ ਘਰ ਦਾ ਕੰਮ ਕਰੇ ਤੇ ਘਰ ਸਾਫ਼ ਹੋ ਜੇ, ਨਹੀਂ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਇਹ ਸ਼ਹਿਰ ਵੀ ਸਾਡਾ ਘਰ ਹੈ, ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪਏਗਾ, ਤਦ ਹੀ ਸ਼ਹਿਰ ਸਾਫ਼ ਹੋ ਸਕਦਾ ਵੇ। ਦੇਖੋ, ਇਹ ਜਿਹੜਾ ਖੰਨਾ SAMRALA ਰੋਡ ਦੀ ਤੁਸੀਂ ਗੱਲ ਕੀਤੀ ਹੈ, ਮੈਂ ਮੇਨ ਬਾਜ਼ਾਰ ਦੇ ਵਿੱਚ ਕੀਤਾ ਸੀਗਾ। ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜਿਹੜੀ ਆਪਣੀਆਂ ਕਮੇਟੀਆਂ ਤੁਹਾਡੇ ਬਾਜ਼ਾਰ ਦੇ ਵਿੱਚ ਹੁੰਦੀਆਂ ਵੱਖ ਵੱਖ, ਕਰਿਆਨਾ ਕਮੇਟੀ ਯੂਨੀਅਨ ਹੈਗੀ ਹੈ ਜਾਂ ਹੋਰ ਸਬਜ਼ੀ ਵਾਲੇ ਹੈਗੇ ਨੇ, ਹੋਰ ਯੂਨੀਅਨਾਂ ਹੈਗੀਆਂ, ਉਹਨਾਂ ਨਾਲ ਇੱਕ ਸਹਿਮਤੀ ਬਣ ਗਈ ਸੀ, ਇੱਕ ਪਰਟੀਕੂਲਰ ਏਰੀਆ ਨਾਲ ਅਸੀਂ ਡਿਫਾਈਨ ਕਰ ਦਾਂਗੇ, ਤੁਸੀਂ ਉਸ ਤੋਂ ਬਾਅਦ ਆਪਣੀ ਆਪਣੀ ਦੁਕਾਨ ਨਹੀਂ ਲੈ ਕੇ ਆਓਗੇ।
SAMRALA ਸ਼ਹਿਰ ਦੇ ਚੰਡੀਗੜ੍ਹ ਰੋਡ, ਮੇਨ ਬਾਜ਼ਾਰ, ਮਾਛੀਵਾੜਾ ਰੋਡ ਅਤੇ ਖੰਨਾ ਨਵਾਂ ਸ਼ਹਿਰ ਰੋਡ ਤੇ ਗੈਰ ਕਾਨੂੰਨੀ ਤਰੀਕੇ ਨਾਲ ਸੜਕ ਤੇ ਛੋਟਾ ਹਾਥੀ, ਟੈਂਪੂ ਜਾਂ ਟਰਾਲੀਆਂ ਖੜੀਆਂ ਕਰ ਉੱਚੀ ਉੱਚੀ ਲਾਊਡ ਸਪੀਕਰ ਲਗਾ ਕੇ ਸਮਾਨ ਵੇਚਣ ਵਾਲਿਆਂ ਨੇ SAMRALA ਨਿਵਾਸੀਆਂ ਦਾ ਜੀਣਾ ਹਰਾਮ ਕਰ ਦਿੱਤਾ ਹੈ। ਇਸ ਸੰਬੰਧ ਵਿੱਚ ਕਈ ਦੁਕਾਨਦਾਰਾਂ ਵੱਲੋਂ ਲਾਊਡ ਸਪੀਕਰ ਲਗਾ ਕੇ ਸੜਕ ਤੇ ਸਮਾਨ ਵੇਚਣ ਵਾਲਿਆਂ ਦੀਆਂ ਵੀਡੀਓ ਕਈ ਵਾਰ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ, ਪਰ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਇਹਨਾਂ ਖਿਲਾਫ ਨਹੀਂ ਕੀਤੀ ਗਈ। ਜੇਕਰ ਸੜਕ ਤੇ ਗੱਡੀਆਂ, ਟੈਂਪੂ, ਛੋਟੇ ਹਾਥੀ ਖੜਾ ਲਾਊਡ ਸਪੀਕਰ ਲਗਾ ਕੇ ਸਮਾਨ ਵੇਚਣ ਵਾਲਿਆਂ ਲਈ ਪੁਲਿਸ ਪ੍ਰਸ਼ਾਸਨ ਅਤੇ ਪ੍ਰਸ਼ਾਸਨ ਤੋਂ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ, ਪਰ ਇਹਨਾਂ ਗੈਰ ਕਾਨੂੰਨੀ ਤਰੀਕੇ ਨਾਲ ਸੜਕ ਤੇ ਉੱਚੀ ਉੱਚੀ ਸਪੀਕਰ ਲਗਾ ਕੇ ਸਮਾਨ ਵੇਚਣ ਵਾਲਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਨੂੰ ਕੁਝ ਨਹੀਂ ਸਮਝਦੇ। ਦੁਕਾਨਦਾਰ ਸਨੀ ਮਰਵਾਹਾ ਨੇ ਕਿਹਾ ਕਿ ਸੜਕ ਤੇ ਛੋਟੇ ਹਾਥੀ, ਟੈਂਪੂ ਜਾਂ ਟਰਾਲੀ ਖੜਾ ਕਰਕੇ ਲਾਊਡ ਸਪੀਕਰ ਲਗਾ ਕੇ ਸਮਾਨ ਵੇਚਣ ਵਾਲਿਆਂ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ ਹੈ। ਉੱਚੀ ਉੱਚੀ ਲਾਊਡ ਸਪੀਕਰ ਦੀ ਆਵਾਜ਼ ਸੁਣ ਕੇ ਕਿਸੇ ਨੂੰ ਹਾਰਟ ਅਟੈਕ ਵੀ ਹੋ ਸਕਦਾ ਹੈ ਤੇ ਘਟਨਾ ਵਾਪਰ ਸਕਦੀ ਹੈ। ਜਦੋਂ ਅਸੀਂ ਉੱਚੀ ਉੱਚੀ ਲਾਊਡ ਸਪੀਕਰ ਲਗਾਉਣ ਵਾਲਿਆਂ ਨੂੰ ਜਾ ਕੇ ਅਜਿਹਾ ਕਰਨ ਤੋਂ ਰੋਕਦੇ ਹਾਂ ਤਾਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਮਰਵਾਹਾ ਨੇ ਕਿਹਾ ਕਿ ਨਗਰ ਕੌਂਸਲ ਦੁਕਾਨਦਾਰਾਂ ਨੂੰ ਤਾਂ ਦੁਕਾਨ ਦੇ ਬਾਹਰ ਸਮਾਨ ਰੱਖਣ ਦੀ ਇਜਾਜ਼ਤ ਨਹੀਂ ਦਿੰਦੀ, ਪਰ ਇਹਨਾਂ ਲਾਊਡ ਸਪੀਕਰ ਲਗਾ ਕੇ ਸੜਕ ਤੇ ਸਮਾਨ ਵੇਚਣ ਵਾਲਿਆਂ ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੀ? ਇਹ ਇੱਕ ਸਵਾਲੀਆ ਨਿਸ਼ਾਨ ਹੈ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਇਸ ਦਿੱਕਤ ਅਤੇ ਪਰੇਸ਼ਾਨੀ ਦਾ ਹੱਲ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸਚਿਨ ਮਰਵਾਹਾ ਵੀਰੇ।
ਤੇ ਬਾਜ਼ਾਰ ਦੇ ਵਿੱਚ ਕਹਿੰਦੇ ਲਾਊਡ ਸਪੀਕਰ ਲਗਾ ਕੇ ਸਮਾਨ ਵੇਚਿਆ ਜਾਂਦਾ ਹੈ, ਪਰੇਸ਼ਾਨ ਕੀਤਾ ਦੁਕਾਨਦਾਰਾਂ ਨੂੰ, ਕੀ ਕਹਿੰਦੇ ਹੋ?
ਪੂਰਾ ਪਛਾਣ ਕਰਦੇ, ਸਾਡਾ ਸਮਾਨ ਚੱਕ ਲੈਂਦੇ, ਇਹਨਾਂ ਨੂੰ ਪਰੇ ਨਹੀਂ ਕਰਦੇ। ਇਹਦਾ ਹੱਲ ਦੱਸੋ। ਸਾਡਾ ਸਮਾਨ ਚੱਕਿਆ ਜਾਂਦਾ, ਬਾਕੀ ਉਹ ਇਹਨਾਂ ਇਹਨਾਂ ਨੂੰ ਕਿਉਂ ਨਹੀਂ ਚੱਕਦੇ, ਸਾਨੂੰ ਦੱਸਣ ਵਧੀਆ।
ਸਾਰਾ ਦਿਨ ਲਾ ਕੇ ਖੜੇ ਰਹਿੰਦੇ ਨੇ।
ਸਾਰਾ ਦਿਨ ਲਾਉਂਦੇ ਆ, ਰਾਤ ਨੂੰ ਸ਼ਾਮ ਨੂੰ ਆ ਕੇ ਦੇਖਿਓ ਪੂਰਾ ਰਸ਼ ਹੁੰਦਾ ਹੋਵੇ।
ਕਦੇ ਕੋਈ ਆ ਗਿਆ।
ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਪੁਲਿਸ ਪ੍ਰਸ਼ਾਸਨ ਦੀਆਂ ਇੱਥੋਂ ਗੱਡੀਆਂ ਨਿਕਲਦੀਆਂ ਨੇ, ਪ੍ਰਸ਼ਾਸਨ ਦੀਆਂ ਕੋਈ ਕਾਰਵਾਈ ਨਹੀਂ ਕਰਦੇ।
ਕੋਈ ਨਹੀਂ ਕਰਦੇ, ਗੱਡੀ ਖੜਾ ਕੇ ਚੱਲ ਜਾਂਦੇ, ਮੂਹਰੇ ਤਾਂ ਨਹੀਂ ਚੱਕਣ ਆਉਂਦੇ। ਦੁਕਾਨਾਂ ਮੂਹਰੇ ਗੱਡੀਆਂ ਖੜਦੀਆਂ ਨੇ ਸਾਡੀਆਂ ਦੇ।
ਜਿਹੜੇ ਜਿਹੜੇ ਦੁਕਾਨਾਂ ਮੂਹਰੇ ਖੜਾਉਂਦੇ ਉਹਨਾਂ ਤੋਂ ਕੁਛ ਲੈਂਦੇ ਵੀ ਹੈ ਜਾਂ ਇਸ ਤਰ੍ਹਾਂ ਖੜਾਉਂਦੇ ਨੇ?
ਦੇਖੋ ਜੀ, ਇਹ ਤਾਂ ਹੁਣ ਜਿਹਦੇ ਮੂਹਰੇ ਖੜਾਉਂਦੇ ਉਹਨਾਂ ਨੂੰ ਪਤਾ ਵਾ, ਇਸ ਬਾਰੇ ਆਪਾਂ ਕੋਈ ਕਹਿ ਨਹੀਂ ਸਕਦੇ ਜੀ।
ਰੇਹੜੀਆਂ ਵਗੈਰਾ ਖੜੀਆਂ ਹੁੰਦੀਆਂ ਜੀ, ਉਹ ਪੈਸੇ ਲੈ ਜਾਂਦੇ।
ਜੇ ਇਹ ਇਹ ਰੇਹੜੀ ਲਗਾਉਣਗੇ, ਸਾਡੂ ਸਾਡਾ ਸਮਾਨ ਵੀ ਨਾ ਚੱਕਣ, ਸਾਨੂੰ ਵੀ ਕੋਈ ਦੁੱਖ ਨਹੀਂ।
ਇਹ ਰੋਜ਼ ਦਾ ਕੰਮ ਹੈ ਇਹਨਾਂ ਦਾ?
ਇਹ ਉਹ ਤੇ ਕੰਮ ਹੈ ਜੀ।
ਕੰਮ ਹੈ ਜੀ ਹਰ ਰੋਜ਼ ਦਾ।
ਤੁਹਾਡੇ ਕੋਲ ਕੋਈ ਕੰਪਲੇਂਟ ਵੀ ਲਿਖਾਈ ਜਾਂਦੀ?
ਕੰਪਲੇਂਟ ਹੁਣ ਕਿਹਨੂੰ ਕਰੀਏ ਜੀ, ਕੋਈ ਸੁਣਦਾ ਤਾਂ ਹੈ ਨਹੀਂ। ਦੋ ਤਿੰਨ ਵਾਰ ਤਾਂ ਇਹਦਾ ਸਮਾਨ ਰੱਖ ਕੇ ਲੈ ਗਏ ਵੀਰ ਦਾ, ਅੰਦਰੋਂ ਵਾਲੇ ਕਮੇਟੀ ਵਾਲੇ।
ਸਾਨੂੰ ਦੁਕਾਨਦਾਰਾਂ ਨੂੰ ਬਾਹਰ ਸਮਾਨ ਕੱਢਣ ਦੀ ਇਜਾਜ਼ਤ ਨਹੀਂ ਜੀ।
ਸਾਨੂੰ
ਕੀ ਕੀ ਮੰਗ ਰੱਖਦੇ ਹੋ?
ਸਾਰੀ ਮੰਗ ਰੱਖਦੇ ਆ, ਪੂਰੀ ਲਾਈਨ ਖਿੱਚਦੇ ਨੇ ਵੀ ਭਾਈ ਇਹ ਤੋਂ ਵੱਧ ਨਹੀਂ ਲੱਗਣਾ, ਬਾਕੀ ਰੇਹੜੀਆਂ ਮੈਂ ਦੇ ਦੇਣਾ ਇਹਨੂੰ ਕਿਤੇ ਜਗ੍ਹਾ ਅਲੱਗ, ਜਾਂ ਫਿਰ ਇਹਨਾਂ ਦੇ ਵੀ ਚੱਕਣ, ਅਸੀਂ ਵੀ ਅੱਗੇ ਤੱਕ ਲਾਈਏ ਸਮਾਨ। ਸਾਨੂੰ ਇਹ ਆ ਕੇ ਰੋਹ ਪਾਉਂਦੇ ਨੇ, ਚੱਕ ਕੇ ਲੈ ਜਾਵਾਂਗੇ, ਉਹ ਕਰਾਂਗੇ, ਇਹ ਕਰਾਂਗੇ। ਇਹਦਾ ਹੱਲ ਦੱਸੋ।
ਕੀ ਨਾਮ ਹੈ ਤੁਹਾਡਾ ਜੀ?
ਸਨੀ ਮਰਵਾਹਾ ਜੀ।
ਬਾਜ਼ਾਰ ਦੇ ਵਿੱਚ ਲਾਊਡ ਸਪੀਕਰ ਲਗਾ ਕੇ ਜੋ ਸਮਾਨ ਵੇਚਿਆ ਜਾਂਦਾ ਹੈ, ਤੁਸੀਂ ਕਹਿੰਦੇ ਹੋ ਕਿ ਬਹੁਤ ਪਰੇਸ਼ਾਨ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੁਛ ਦਿਨ ਪਹਿਲਾਂ ਨਗਰ ਕੌਂਸਲ ਵੱਲੋਂ ਇੱਕ ਅਨਾਉਂਸਮੈਂਟ ਹੋਈ ਸੀ ਕਿ ਕੋਈ ਵੀ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਸਮਾਨ ਨਹੀਂ ਕੱਢੇਗਾ, ਜੇਕਰ ਕੱਢੇਗਾ ਤਾਂ ਉਹ ਚੁੱਕ ਲਿਆ ਜਾਵੇਗਾ ਤੇ ਉਸ ਤੇ ਕਾਰਵਾਈ ਹੋਵੇਗੀ। ਪਰ ਮੈਂ ਪੁੱਛਣਾ ਚਾਹੁੰਦਾ ਨਗਰ ਕੌਂਸਲ ਨੂੰ ਕਿ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਲਈ ਹੀ ਹੈ? ਟੈਂਪੂ ਵਾਲੇ, ਰੇਹੜੀਆਂ ਵਾਲੇ ਸ਼ਰੇਆਮ ਸੜਕ ਦੇ ਉੱਤੇ ਰੁਕ ਕੇ ਆਪਣਾ ਸਮਾਨ ਵੇਚਦੇ ਹਨ ਤੇ ਵੱਡੇ ਵੱਡੇ ਲਾਊਡ ਸਪੀਕਰ ਫੁੱਲ ਆਵਾਜ਼ ਦੇ ਵਿੱਚ ਵੇ- ਕਰਦੇ ਹਨ, ਜਿਸ ਨਾਲ ਕਿ ਸਾਨੂੰ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਕੋਈ ਹਾਰਟ ਪੇਸ਼ੈਂਟ ਹੋਵੇ, ਕੱਲ੍ਹ ਨੂੰ ਕੋ- ਕੋਈ ਕਿਸੇ ਨੂੰ ਗੱਲਬਾਤ ਹੋ ਜਾਵੇ ਤਾਂ ਇਸਦਾ ਜ਼ਿੰਮੇਵਾਰ ਕੌਣ ਹੈ? ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਸ ਦਾ ਵੀ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਸਾਨੂੰ ਦੁਕਾਨਦਾਰਾਂ ਨੂੰ ਵੀ ਕੋਈ ਰਾਹਤ ਮਿਲੇ। ਸਾਥੀ ਦੁਕਾਨਦਾਰਾਂ ਨੂੰ ਤਾਂ ਸਾਨੂੰ ਇੱਦਾਂ ਲੱਗਦਾ ਕਿ ਇਹ ਮੂਹਰੇ ਆ ਕੇ ਖੜੇ ਹੋ ਜਾਂਦੇ ਨੇ ਕਿ ਸਾਡੇ ਕੋਲ ਲਈ ਤਾਂ ਬਸ ਕੋਈ ਰੁਕਦਾ ਹੀ ਨਹੀਂ ਗਾਹਕ ਵੀ। ਸੁਬਾਹ ਤੋਂ ਲੈ ਕੇ ਜਿੱਦਾਂ ਬੈਠਦੇ ਆ ਜੀ, ਉੱਦਾਂ ਹੀ ਵਿਹਲੇ ਚਲੇ ਜਾਂਦੇ ਆ ਬੈਠ ਕੇ। ਕੋਈ ਇਹਨਾਂ ਨੂੰ ਕਹਿਣ ਵਾਲਾ ਕੁਛ ਨਹੀਂ ਹੈ। ਜੇ ਅਸੀਂ ਵੀ ਇਹਨਾਂ ਨੂੰ ਕਹਿੰਦੇ ਆ ਵੀ ਆਵਾਜ਼ ਹੌਲੀ ਕਰ ਲਓ, ਪਰ ਕੋਈ ਆਵਾਜ਼ ਵੀ ਹੌਲੀ ਨਹੀਂ ਕਰਦਾ। ਨਗਰ ਕੌਂਸਲ ਦੇ ਅਧਿਕਾਰੀ ਕੋਲ ਜੀ ਨਿਕਲ ਕੇ ਚਲੇ ਜਾਂਦੇ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਹੈ।
Sir, SAMRALA ਸ਼ਹਿਰ ਦੇ ਮੇਨ ਚੰਡੀਗੜ੍ਹ ਰੋਡ ਤੇ ਲਾਊਡ ਸਪੀਕਰ ਲਗਾ ਕੇ ਬਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਵੇਚਿਆ ਜਾਂਦਾ ਹੈ, ਲੋਕ ਦੁਖੀ ਹੋਏ ਨੇ, ਪਰੇਸ਼ਾਨ ਹੋਏ ਪਏ ਨੇ, ਪ੍ਰਸ਼ਾਸਨ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਦੇਖੋ, ਇਹ ਮਸਲਾ ਪਹਿਲਾਂ ਵੀ ਡੇਲੀ ਪੋਸਟ ਵੱਲੋਂ ਮੇਰੇ ਧਿਆਨ 'ਚ ਲਿਆਂਦਾ ਗਿਆ ਸੀ ਵੀ ਉੱਥੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ। ਅੱਜ ਤੁਸੀਂ ਉਸ ਸਮੱਸਿਆ ਦੇ ਵਿੱਚ ਇੱਕ ਪੁਆਇੰਟ ਹੋਰ ਐਡ ਔਨ ਕੀਤਾ ਵੀ ਉੱਥੇ ਜਿਵੇਂ ਰੇਹੜੀਆਂ ਵਾਲੇ ਹੈਗੇ ਨੇ, ਕੋਈ ਸਬਜ਼ੀ ਵਾਲਾ ਹੈਗਾ ਵੇ, ਉਹ ਮਾਈਕ ਲਗਾ ਕੇ ਇੱਕ ਟੇਪ ਸਾਰਾ ਦਿਨ ਚੱਲਦੀ ਰਹਿੰਦੀ ਹੈ ਤੇ ਜਿਨ੍ਹਾਂ ਲੋਕਾਂ ਨੂੰ ਲੰਘਣਾ ਨੂੰ, ਰਾਹਗੀਰਾਂ ਨੂੰ ਔਰ ਉੱਥੋਂ ਦੇ ਵਸਨੀਕਾਂ ਨੂੰ, ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਇਹ ਸਮੱਸਿਆ ਹੈ ਵੇ। ਉਹ ਵਿਦਆਊਟ ਪਰਮਿਸ਼ਨ ਜਿਹੜੇ ਅਨਾਉਂਸਮੈਂਟਸ ਕਰਦੇ ਨੇ, ਜਿਹੜੇ ਕਿ ਅਨਾਉਂਸਮੈਂਟ ਕੋਈ ਵੀ ਜੇ ਕਰਨੀ ਹੈ, ਲਾਊਡ ਸਪੀਕਰ ਲੈਣਾ, ਪਬਲਿਕ ਅਨਾਉਂਸਮੈਂਟ ਸਿਸਟਮ ਲਾਉਣਾ, ਉਹਦੀ ਪਰਮਿਸ਼ਨ ਲੈਣੀ ਹੁੰਦੀ ਹੈ। ਉਹ ਵਿਦਆਊਟ ਪਰਮਿਸ਼ਨ ਹੈਗੇ ਨੇ। ਟ੍ਰੈਫਿਕ ਦਾ ਵੀ ਸਮੱਸਿਆ ਹੈ, ਐਨਕਰੋਚਮੈਂਟ ਵੀ ਹੈ। ਅਸੀਂ ਲਾਸਟ ਵੀਕ ਇਹ ਡਰਾਈਵ ਕੀਤੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵਿਦਇਨ ਦੋ ਤਿੰਨ ਦਿਨਾਂ ਵਿੱਚ ਬਾਏ, ਜਿਵੇਂ ਅੱਜ ਫਰਾਈਡੇ ਹੈਗਾ, ਛੱਬੀ ਜਨਵਰੀ ਤੋਂ ਬਾਅਦ ਅਸੀਂ ਫੁੱਲ ਫਲੈਜ ਡਰਾਈਵ ਕਰਾਂਗੇ ਤੇ ਔਰ ਜਿਹੜੀ ਇਨਕਰੋਚਮੈਂਟ ਸਾਰੀ ਖਤਮ ਕਰਾ ਦੇਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਇਹਨਾਂ ਤੇ?
ਵੇਖੋ, ਜਿਹੜੇ ਤੇ ਟ੍ਰੈਫਿਕ ਪੁਲਿਸ ਦੇ ਉਲੰਘਣਾ, ਜਿਵੇਂ ਗੱਡੀਆਂ ਰੋਡ ਤੇ ਪਾਰਕ ਹੈਗੀਆਂ, ਉਹਨਾਂ ਦਾ ਚਲਾਨ ਹੋਏਗਾ ਜੋ ਨਿਯਮਾਂ ਅਨੁਸਾਰ ਬਣਦਾ ਵੇ। Then ਜਿਹਨੇ ਇਨਕਰੋਚ ਕੀਤਾ ਵੇ, ਏਰੀਆ ਸੜਕ ਇਨਕਰੋਚ ਕੀਤੀ ਹੈ, ਉਹਦੇ ਖਿਲਾਫ ਵੀ ਜਿਹੜੇ ਉਹਦੀ ਚਲਾਨਿੰਗ ਹੋਏਗੀ ਤੇ ਪ੍ਰੋਪਰ ਕਾਰਵਾਈ ਹੋਏਗੀ ਜੇ ਕਿਸੇ ਨੇ ਇਨਕਰੋਚ ਕੀਤੀ ਹੋਈ ਹੈ ਤੇ।
ਪਰ ਇਸ ਗੱਲ ਦੀ ਕਹੀ ਜਾਂਦਾ, ਪਰ ਫਿਰ ਵੀ ਇਹ ਲੋਕ ਬਾਜ਼ ਨਹੀਂ ਆਉਂਦੀ, ਇਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ?
ਵੇਖੋ ਜੀ, ਸ਼ਹਿਰ ਕਿਸੇ ਨੂੰ ਵੀ ਸਾਫ਼ ਸੁਥਰਾ ਰੱਖਣ ਲਈ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਜਗ੍ਹਾ ਸਾਫ਼ ਨਹੀਂ ਹੋ ਸਕਦੀ। ਅਸੀਂ ਆਪਣਾ ਘਰ ਵੀ ਹੈ ਨਾ, ਜੇ ਕੋ ਘਰ ਦੇ ਵਿੱਚ ਪੰਜ ਮੈਂਬਰ, ਇਕੱਲੀ ਲੇਡੀਜ਼ ਘਰ ਦਾ ਕੰਮ ਕਰੇ ਤੇ ਘਰ ਸਾਫ਼ ਹੋ ਜੇ, ਨਹੀਂ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ। ਇਹ ਸ਼ਹਿਰ ਵੀ ਸਾਡਾ ਘਰ ਹੈ, ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪਏਗਾ, ਤਦ ਹੀ ਸ਼ਹਿਰ ਸਾਫ਼ ਹੋ ਸਕਦਾ ਵੇ। ਅਸੀਂ ਐਮੀਕੇਬਲੀ ਪਿਆਰ ਨਾਲ ਇੱਕ ਮੁਹਿੰਮ ਛੇੜਾਂਗੇ ਵੀ ਲੋਕਾਂ ਦਾ ਸਾਥ ਦੇ ਨਾਲ ਅਸੀਂ ਇਸ ਸਮਰਾਲੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ।
ਐਸਾ ਇੱਕ ਅਹਿਮ ਸਵਾਲ ਹੈ ਕਿ ਪਿਛਲੀ ਵਾਰ ਵੀ ਨਵਾਂ ਤੁਸੀਂ ਆ ਕੇ ਪੋਸਟ ਸਾਂਭੀ ਸੀ ਤਾਂ ਤੁਸੀਂ ਬਾਜ਼ਾਰ ਦੇ ਐਨਕਰੋਚਮੈਂਟ ਹਟਾਈ ਸੀ, ਪਰ ਕੁਝ ਉਦੋਂ ਵੀ ਅਜਿਹੇ ਐਨਕਰੋਚਮੈਂਟ ਵਾਲੇ ਰਹਿ ਗਏ ਸੀ ਜੋ ਖੰਨਾ ਨਵਾਂ ਸ਼ਹਿਰ ਰੋਡ ਤੇ, ਜਿਨ੍ਹਾਂ ਦੀ ਅੱਜ ਤੱਕ ਕੋਈ ਐਨਕਰੋਚਮੈਂਟ ਨਹੀਂ ਹਟਾ ਸਕਿਆ।
ਜੀ।
ਕੀ ਉਹਨਾਂ ਨੂੰ ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਡਰ ਨਹੀਂ?
ਦੇਖੋ, ਇਹ ਜਿਹੜਾ ਖੰਨਾ SAMRALA ਰੋਡ ਦੀ ਤੁਸੀਂ ਗੱਲ ਕੀਤੀ ਹੈ, ਮੈਂ ਮੇਨ ਬਾਜ਼ਾਰ ਦੇ ਵਿੱਚ ਕੀਤਾ ਸੀਗਾ। ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜਿਹੜੀ ਆਪਣੀਆਂ ਕਮੇਟੀਆਂ ਤੁਹਾਡੇ ਬਾਜ਼ਾਰ ਦੇ ਵਿੱਚ ਹੁੰਦੀਆਂ, ਵੱਖ ਵੱਖ ਕਰਿਆਨਾ ਕਮੇਟੀ ਯੂਨੀਅਨ ਹੈਗੀ ਹੈ ਜਾਂ ਹੋਰ ਸਬਜ਼ੀ ਵਾਲੇ ਹੈਗੇ ਨੇ, ਹੋਰ ਯੂਨੀਅਨਾਂ ਹੈਗੀਆਂ, ਉਹਨਾਂ ਨਾਲ ਇੱਕ ਸਹਿਮਤੀ ਬਣ ਗਈ ਸੀ, ਇੱਕ ਪਰਟੀਕੂਲਰ ਏਰੀਆ ਨਾਲ ਅਸੀਂ ਡਿਫਾਈਨ ਕਰ ਦਾਂਗੇ, ਤੁਸੀਂ ਉਸ ਤੋਂ ਬਾਅਦ ਆਪਣੀ ਆਪਣੀ ਦੁਕਾਨ ਨਹੀਂ ਲੈ ਕੇ ਆਓਗੇ। ਤੇ ਪਰ ਹੁਣ ਮੈਂ ਤੁਸੀਂ ਵੀ ਦੱਸਿਆ ਔਰ ਮੇਰੇ ਵੀ ਧਿਆਨ 'ਚ ਆਇਆ ਵੀ ਉਹ ਉਹ ਲਾਈਨ ਤੋਂ ਅੱਗੇ ਆ ਗਏ ਨੇ, ਇਨਕਰੋਚ ਕਰ ਲਿਆ ਏਰੀਆ ਉਹਨਾਂ ਨੇ, ਤੇ ਡੈਫੀਨੇਟਲੀ ਅਸੀਂ ਚਲਾਨਿੰਗ ਕਰਾਂਗੇ ਵਿਦ ਇਨ ਡੇ ਔਰ ਟੂ। ਅੱਜ ਚੌਵੀ ਹੋ ਗਈ ਹੈ, ਅਸੀਂ ਅੱਜ ਗਣਤੰਤਰ ਦਿਵਸ ਮਨਾ ਛੱਬੀ ਤਰੀਕ ਦਾ, then ਉਸ ਤੋਂ ਬਾਅਦ ਅਸੀਂ ਡੈਫੀਨੇਟਲੀ ਕਾਰਵਾਈ ਕਰਾਂਗੇ। ਔਰ ਤੁਸੀਂ ਸਤਾਈ ਅਠਾਈ ਨੂੰ ਤੁਸੀਂ ਆਪ ਆ ਕਹੋਗੇ ਜੀ ਸ਼ਹਿਰ ਸਾਫ਼ ਹੋ ਗਿਆ, that I promise.